800 ਸਾਲ ਦੀ ਗੁਲਾਮੀ ਸੀ। ਇਹ ਸੰਗਲ ਕਿਸੇ ਲਾਲੇ ਤੋਂ ਟੁੱਟਣ ਵਾਲੇ ਨਹੀਂ ਸੀ। ਅੱਜ ਬੇਸ਼ੱਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਐ, ਅੱਜ ਜੋ ਮਰਜ਼ੀ ਇਹ ਸਹਾਰੇ ਲੈ ਕੇ ਗੱਲਾਂ ਕਰਨ, ਪਰ ਸਮਾਂ ਕਿੱਦਾਂ ਦਾ ਸੀ ਕਿ ਕਾਮ ਹਮਾਰਾ ਤੋਲਨ ਤੱਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏਂ, ਦੁਸ਼ਮਣ ਸੇ ਕੈਸੇ ਲੜ ਪਾਏਂ। ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ, ਜਿਨ ਕੀ ਜਾਤ ਔਰ ਕੁਲ ਮਾਹੀ, ਸਿਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਨਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। 1.25 ਲੱਖ ਸੇ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਾਹਿਬ ਜੀ ਨੇ ਇੱਕ ਗੁਲਾਮੀ ਨੂੰ ਕੱਟਣ ਵਾਸਤੇ ਹਥਿਆਰ ਦਿੱਤੇ। ਅੱਜ ਇਸ ਹਥਿਆਰਾਂ ਦੇ ਨਾਲ ਹਿੰਦੁਸਤਾਨ ਦੀ ਗੁਲਾਮੀ ਕੱਟੀ ਗਈ। ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਉਹੀ ਹਥਿਆਰ ਸਿੱਖਾਂ ਦੇ ਹੱਥ 'ਚ ਫੜੇ ਚੰਗੇ ਨਹੀਂ ਲੱਗਦੇ। ਉਹੀ ਹਥਿਆਰ ਹੱਥ 'ਚ ਦਿਨ ਭਰ ਜਲੀਲ ਕੀਤਾ ਜਾਂਦਾ ਹੈ। ਮੈਟਰੋ 'ਚ ਚੜ੍ਹੋਗੇ ਤਾਂ ਸਿੱਖਾਂ ਨੂੰ, ਉਹਨਾਂ ਦੀਆਂ ਕਿਰਪਾਨਾਂ ਨੂੰ, ਉਹ ਜਰਦੇ ਬੀੜੀਆਂ ਖਾਣ ਵਾਲੇ ਟੋਪੀਆਂ ਧਾਰੀ, ਉਹ ਕਿਰਪਾਨਾਂ ਨੂੰ ਹੱਥ ਲਾ ਲਾ ਕੇ ਦੇਖਦੇ। ਸਿੱਖਾਂ ਦੇ ਦਾੜ੍ਹੇ ਚੱਕ ਚੱਕ ਕੇ ਉਹਨਾਂ ਦੇ ਗਲ ਨੇ ਚੈਕਿੰਗ ਕਰਕੇ ਦੇਖਦੇ। ਬੜੀ ਸ਼ਰਮ ਤੇ ਲੱਜਾ ਆਉਂਦੀ ਹੈ। ਉਹਨਾਂ ਦੇ ਕੋਲ ਹੋਈ ਆ। ਮੈਂ ਜਦੋਂ ਦਿੱਲੀਓਂ ਆਇਆ ਨਾ ਏਅਰਪੋਰਟ ਤੇ ਪਿਛਲੇ ਦਿਨਾਂ, ਤਾਂ ਇੰਨੀ ਸਮੈਲ ਆਵੇ ਉਹਦੇ ਮੂੰਹ ਤੋਂ ਖੜਿਆ ਨਾ ਜਾਵੇ, ਉਹ ਮੇਰੀ ਚੈਕਿੰਗ ਕਰੇ। ਮੈਂ ਕਿੱਡੀ ਬਦਕਿਸਮਤੀ ਹੈ, ਰਾਜ ਲੈ ਕੇ ਇਹਨਾਂ ਦੇ ਹੱਥ ਦੇ ਦਿੱਤਾ ਆਪਾਂ ਲੋਕਾਂ ਨੇ, ਐਸੇ ਲੋਕਾਂ ਦੇ। ਉਹ ਜਰਦੇ ਬੀੜੀਆਂ ਖਾਣ ਵਾਲੇ ਉਦਾਂ ਹੀ ਸਾਡੇ ਕਿਰਪਾਨ ਨੂੰ, ਸਾਡੇ ਕਕਾਰਾਂ ਨੂੰ, ਸਾਡੇ ਦਾੜ੍ਹੇ ਨੂੰ ਹੱਥ ਲਾਉਂਦੇ ਆ। ਸਾਧ ਸੰਗਤ, ਅੱਜ ਇਹ ਸਰਕਾਰ ਨੂੰ ਇਹਨਾਂ ਹਥਿਆਰਾਂ ਤੋਂ ਖਤਰਾ, ਜਿਸ ਹਥਿਆਰਾਂ ਨਾਲ ਮੇਰੇ ਸੱਚੇ ਪਾਤਸ਼ਾਹ ਨੇ ਇਹਨਾਂ ਮੁਸਲਮਾਨਾਂ ਦਾ ਰਾਜ ਖੋਹ ਕੇ ਸਾਨੂੰ ਦਿੱਤਾ ਹੈ।